ਇਹ ਦੇਖਿਓ ਮਾੜਾ ਜਿਹਾ, ਧੱਕਾ ਨਾ ਦਿਓ।
ਭਾਜੀ ਚੱਲ ਆ ਜਾ।
ਅੱਜ ਸਾਡੇ ਵਿੱਚ ਬਹੁਤ ਹੀ ਪਿਆਰੀ ਸ਼ਖਸੀਅਤ, ਜਿਹੜੀ 2019 ਚ ਵੀ ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾਏ, ਇੱਥੇ ਹੀ ਉਹ ਮੀਟਿੰਗ ਹੋਈ ਸੀ, ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ। ਦੋ ਵਾਰੀ ਦੇ ਐਮਐਲਏ, ਸ਼ਹਿਰ 'ਚ ਲੋਕਾਂ ਨਾਲ ਮਿਲਣਸਾਰ, ਹਰ ਬੰਦੇ ਦੇ ਜਾਣੂ, ਉਹ ਇੱਥੇ ਸਾਡੇ ਵਿੱਚ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਸਾਡੇ ਹੁਸ਼ਿਆਰਪੁਰ ਦੀ ਸ਼ਾਨ, ਆਨ ਬਾਨ ਸ਼ਾਨ, ਸਾਡੇ ਕੈਬਨਿਟ ਮੰਤਰੀ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ, ਜਿਹੜੇ ਹਮੇਸ਼ਾ ਹੀ ਤੁਹਾਡੇ ਵਿੱਚ ਹੀ ਰਹਿੰਦੇ ਨੇ। ਕਦੀ ਮੰਤਰੀ ਇੰਨਾ ਚਿਰ ਹੋ ਗਿਆ, ਕੋਈ 12-13 ਸਾਲ ਤੇ ਸਾਨੂੰ ਵੀ ਹੋ ਗਏ ਇਸ ਲਾਈਨ 'ਚ, ਪਰ ਇਹੋ ਜਿਹਾ ਸਿਸਟਮ ਨਹੀਂ ਸੀ ਦੇਖਿਆ ਵੀ ਆਮ ਲੋਕਾਂ 'ਚ ਹੀ ਮੰਤਰੀ ਤੁਰਿਆ ਫਿਰਦਾ।
ਮੇਰੇ ਨਾਲ ਮੇਰੇ ਸਾਰੇ ਹੀ ਕਾਰਪੋਰੇਸ਼ਨ ਦੇ ਸਾਥੀ, ਜਸਵੰਤ ਕਾਲਾ ਜੀ, ਧੀਰ ਸਾਹਿਬ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਕਾਂਗਰਸ ਛੱਡ ਕੇ। ਕਹਿੰਦੇ ਯਾਰ ਮੈਂ ਜੇ ਡਾਕਟਰ ਰਾਜਕੁਮਾਰ ਜੁਆਇਨ ਕਰ ਸਕਦਾ ਤਾਂ ਮੈਂ ਕਿਉਂ ਨਾ ਕਰਾਂ? ਹੈਂ, ਐਕਸ ਕਾਉਂਸਲਰ ਹੈ ਔਰ ਪੰਜਾਬ ਸਰਾਫਾ ਯੂਨੀਅਨ ਦੇ ਸਭ ਤੋਂ ਬੜੇ, ਮੈਂ ਕਹਿ ਸਕਦਾ, ਉਹਨਾਂ ਦੇ ਰਾਹਕਾਰ ਹੈ ਇਹ। ਔਰ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਮੇਰੀਆਂ ਭੈਣਾਂ ਗੀਤਾ ਜੀ, ਜੋਤੀ ਜੀ, ਹੋਰ ਜਿੰਨੇ ਸਾਥੀ ਬੈਠੇ ਹੋਏ, ਮੈਨੂੰ ਨਾਂ ਭੁੱਲ ਜਾਂਦਾ, ਮੇਰੇ ਕੋਲ ਨਾਮ ਭੁੱਲ ਜਾਂਦਾ ਮੈਂ, ਲੇਕਿਨ ਇਹ ਸਾਰੇ ਸਾਥੀ ਉਹ ਹੈ ਸੁਮਨ ਔਰ ਸ਼ਸ਼ੀ। ਸੋ ਮੈਂ ਕਿਹਦਾ ਕਿਹਦਾ ਕਈ ਵਾਰੀ ਨਾਂ ਹੀ ਯਾਦ ਦਿਮਾਗ 'ਚ ਰਹਿੰਦਾ, ਥੱਕ ਵੀ ਜਾਂਦਾ ਬੰਦਾ ਕਈ ਵਾਰੀ। ਤੋ ਸੁਮਨ ਔਰ ਸ਼ਸ਼ੀ ਦਾ ਧੰਨਵਾਦ ਕਰਦਾ, ਇਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਭੈਣਾਂ ਨੇ 2021 ਤੋਂ ਜਦੋਂ ਦਾ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਦਿਨ ਰਾਤ ਇੱਕ ਕੀਤਾ। ਮੈਂ ਧੰਨਵਾਦ ਕਰਦਾ ਇਹਨਾਂ ਦਾ ਸਭ ਤੋਂ ਪਹਿਲਾਂ। ਔਰ ਹੁੰਦਲ ਸਾਹਿਬ ਬੋਲ ਕੇ ਗਏ ਆ, ਤੁਹਾਨੂੰ ਮੈਂ ਇੱਕ ਗੱਲ ਇਸ ਮੰਚ ਤੋਂ ਦੱਸਣੀ ਚਾਹੁੰਦਾ ਡਾਕਟਰ ਸਾਹਿਬ। ਹੁੰਦਲ ਸਾਹਿਬ, ਮੈਂ ਪਹਿਲਾਂ ਸਟਾਰਟਿੰਗ 'ਚ ਰੈਸਟ ਹਾਊਸ 'ਚ ਬਹਿੰਦਾ ਹੁੰਦਾ ਸੀ, ਕਿਉਂਕਿ ਮੇਰੇ ਕੋਲ ਕੋਈ ਬਹਿਣ ਨੂੰ ਪ੍ਰੋਪਰ ਜਗ੍ਹਾ ਨਹੀਂ ਸੀ। ਜਨਤਾ ਤਕਰੀਬਨ ਸ਼ਨੀਵਾਰ ਐਤਵਾਰ ਬਹਿੰਦਾ ਸੀ, 300 ਤੋਂ 500 ਬੰਦਾ ਆਉਂਦਾ ਸੀ ਰੈਸਟ ਹਾਊਸ 'ਚ ਬਹਿਣਾ, ਉਧਰ ਵੀ 300 ਬੰਦਾ, 500 ਉਧਰ। ਤੇ ਹੁੰਦਲ ਸਾਹਿਬ ਇੱਕ ਦਿਨ ਬਾਹਰ ਖੜੇ ਤੇ ਬੜਾ ਰਸ਼ ਸੀਗਾ, ਦੁਨੀਆ ਬਹੁਤ ਸੀਗੀ। ਮੈਂ ਕਿਹਾ, ਐਮਸੀ ਸਾਹਿਬ ਆ ਜਾਓ, ਹੁਕਮ ਕਰੋ। ਕਹਿੰਦੇ, ਮੈਂ ਕੋਈ ਗੱਲ ਨਹੀਂ ਕਰਨੀ, ਮੈਂ ਇੱਕ ਬੇਨਤੀ ਕਰਨੀ। ਮੈਂ ਕਿਹਾ, ਦੱਸੋ ਤੁਸੀਂ। ਕਹਿੰਦੇ ਜੀ, ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨੀ ਹੈ।
ਮੈਂ ਕਿਹਾ ਜੀ welcome ਹੈ। ਮੈਂ ਮੇਰਾ ਭਰਾ ਇਕੱਠੇ ਕੰਮ ਕੀਤਾ ਸੀ। ਮੈਂ ਤਾਂ ਜਦੋਂ ਇੰਡੀਪੈਂਡੈਂਟ ਜਿੱਤਿਆ, ਮੈਂ ਸਭ ਤੋਂ ਪਹਿਲਾਂ ਆਸ਼ੀਰਵਾਦ ਮਾਤਾ ਜੀ ਕੋਲ ਲਿਆ ਸੀ, ਉਦੋਂ ਮਾਤਾ ਜੀ ਵੀ ਜਿੱਤੇ ਸੀ।
ਡਾਕਟਰ ਸਾਹਿਬ, ਤੁਸੀਂ ਆ ਪੈਂਪਲੇਟ ਛਪਾਏ ਆ ਤੇ ਫਸਟ ਕਾਲਮ ਜਿਹੜਾ ਸਿੱਖਿਆ ਦਾ ਲਿਖਿਆ ਜੀ, ਤੇ ਤੁਹਾਡੇ ਚੱਬੇਵਾਲ ਤੋਂ ਇੱਕ ਪਿੰਡ ਪੈਂਦਾ ਜੀ ਜਿਆਨ, ਜਿਆਨ ਤੇ ਮੇਨ ਰੋਡ ਤੇ ਇੱਕ ਸਕੂਲ ਹੈ, ਉਹਦੇ ਨਾਲ ਛੱਪੜ ਹੈ। ਉਹ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਬੱਚਿਆਂ ਵਾਸਤੇ ਸਵੀਮਿੰਗ ਪੂਲ ਬਣਾਤਾ ਜਾਂ ਬੱਚੇ ਉੱਥੇ ਨਹਾ ਕੇ ਫਿਰ ਹਸਪਤਾਲ ਜਾਂਦੇ ਆ। ਕੀ ਕਹਿਣਾ ਚਾਹੋਗੇ? ਕਾਫੀ ਲੰਬੇ ਅਰਸੇ ਤੋਂ ਇਹ ਚੀਜ਼ ਬਣੀ ਹੋਈ।
ਹਾਂ, ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜਿਆਨ ਦੇ ਲਾਗੇ ਔਰ ਸੜਕ ਦੇ ਕੰਢੇ ਤੇ ਉਹ ਛੱਪੜ ਜਿਹੜਾ ਕਾਫੀ ਦੇਰ ਤੋਂ ਸਮੱਸਿਆ ਉਹਦੀ ਹੈ। ਅਸੀਂ ਪਿੰਡ ਵਾਲਿਆਂ ਤੋਂ ਜ਼ਮੀਨ ਵੀ, ਇਨਫੈਕਟ ਪੈਸੇ ਵੀ ਉਹਨਾਂ ਕੋਲ ਪਏ ਆ। ਅਸੀਂ ਪਿੰਡ ਕੋਲੋਂ ਜ਼ਮੀਨ ਦੀ ਵੀ ਮੰਗ ਕੀਤੀ ਹੈ, ਪਰ ਉਹ ਜ਼ਮੀਨ ਪ੍ਰੋਵਾਈਡ ਨਹੀਂ ਕਰ ਸਕੇ। ਸੋ ਜਦ ਤੱਕ ਉਹਨੂੰ ਡੂੰਘਾ ਕਰ ਰਹੇ ਆ ਵਾਰ-ਵਾਰ, ਪਰ ਇਹ ਵੀ ਸਾਨੂੰ ਵੀ ਚਿੰਤਾ ਹੈ ਉਹਦੀ। ਸੋ ਜਿੱਦਾਂ ਹੀ ਜਗ੍ਹਾ ਮਿਲਦੀ ਹੈ, ਪੈਸੇ ਅਵੇਲੇਬਲ ਆ, ਫੰਡਸ ਅਵੇਲੇਬਲ ਆ, ਤੇ ਉਹਦਾ ਆਪਾਂ ਜ਼ਰੂਰ ਇੰਤਜ਼ਾਮ ਕਰਾਂਗੇ। ਮੈਂ ਵੀ ਉਹ ਤੋਂ ਚਿੰਤਤ ਹਾਂ।
ਤੇ ਸਰ, ਇੱਕ ਗੱਲ ਹੋਰ ਕਰਦੇ ਆ, ਸਿੱਖਿਆ ਦੇ ਇੱਕ ਸੰਬੰਧ ਦੇ ਵਿੱਚ ਹੀ ਆ। ਹੁਸ਼ਿਆਰਪੁਰ ਤੇ ਹਲਕੇ ਦੇ ਵਿੱਚ ਪਿੰਡ ਪੈਂਦਾ ਕੋਟ ਪਟਿਆਲ। ਕੋਟ ਪਟਿਆਲ ਮਹਿੰਗਰੋਵਾਲ ਤੋਂ 10-12 ਕਿਲੋਮੀਟਰ ਦੂਰ ਹੈ ਔਰ ਨਾ ਤਾਂ ਉੱਥੇ ਬੱਸਾਂ ਦੀ ਸਹੂਲਤ ਹੈ। ਔਰ ਜੇ ਉੱਥੇ ਪ੍ਰਾਇਮਰੀ ਸਕੂਲ ਦੀ ਗੱਲ ਕਰੀਏ, ਤੁਹਾਡੇ ਸਰ ਇਹਦੇ ਵਿੱਚ ਲਿਖਿਆ ਜੀ ਕਿ ਪ੍ਰਿੰਸੀਪਲ ਸਿੰਗਾਪੁਰ ਦੇ ਵਿੱਚ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਸਿੰਗਾਪੁਰ ਤੱਕ ਟੀਚਰ ਪਹੁੰਚ ਗਏ ਆ, ਪਰ ਉਸ ਸਕੂਲ ਦੇ ਵਿੱਚ ਸਿਰਫ ਇੱਕ ਹੀ ਟੀਚਰ ਹੈ ਜੀ। ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਦੇਖੋ, ਆਪਣਾ 19,500 ਸਕੂਲ ਆ ਤੇ ਪ੍ਰਿੰਸੀਪਲਾਂ ਨੂੰ ਟ੍ਰੇਨਿੰਗ ਦੇਣਾ ਕੋਈ ਮਾੜੀ ਗੱਲ ਤਾਂ ਨਹੀਂ ਜੀ। ਮੈਂ ਤਾਂ ਸਗੋਂ ਇਹਨਾਂ ਨੂੰ ਕਿਹਾ ਸੀ ਵੀ ਜਿੱਥੇ ਆਪਾਂ ਭੇਜਣਾ ਉਸ ਤੋਂ ਵੀ ਬੈਟਰ ਜਿਹੜੇ ਜਿਹੜੇ ਸਕੂਲ ਨੇ ਅਮਰੀਕਾ 'ਚ ਵੀ ਨੇ, ਸਿੰਗਾਪੁਰ ਦੇ ਆ, ਉੱਥੇ ਵੀ ਭੇਜੋ, ਕਿਉਂਕਿ ਪ੍ਰਿੰਸੀਪਲ ਨੂੰ ਟ੍ਰੇਨਿੰਗ ਦੇਣਾ ਇੱਕ ਉਹਨਾਂ ਦੀ ਵਿਜ਼ਨ ਨੂੰ ਵੱਡਾ ਕਰਨਾ ਹੈ ਤਾਂ ਕਿ ਸਕੂਲ ਦਾ ਜਿਹੜਾ ਸਟੈਂਡਰਡ ਹੋਰ ਵੱਡਾ ਹੋਵੇ। ਜਿਹੜੀ ਤੁਸੀਂ ਸਮੱਸਿਆ ਕਹਿ ਰਹੇ ਆ, ਉਹ ਟੀਚਰ ਦੀ ਸਮੱਸਿਆ ਉਸ ਤੋਂ ਅਲੱਗ ਆ। ਸੋ ਟੀਚਰ ਭਰਤੀ ਰੈਗੂਲਰ ਕੀਤੇ ਜਾ ਰਹੇ ਆ, ਕੁਝ ਅਧਿਆਪਕ ਪੱਕੇ ਵੀ ਹੋਏ ਆ। ਸੋ ਇਨਫਰਾਸਟ੍ਰਕਚਰ ਕਿਉਂਕਿ ਸਾਰਾ ਡਿਵੈਲਪ ਹੋ ਰਿਹਾ, ਸੋ 2 ਸਾਲ ਹੋਏ ਆ, ਆਪਾਂ 2 ਸਾਲ ਨਾ ਕਾਫੀ ਹੁੰਦੇ, ਫਿਰ ਵੀ ਸਕੂਲ ਆਫ ਐਮੀਨੈਂਸ ਔਰ ਐਜੂਕੇਸ਼ਨ ਦੇ ਵਿੱਚ ਕਾਫੀ ਕੰਮ ਸਰਕਾਰ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੁਝ ਬਲਾਕਸ ਐਸੇ ਨੇ ਜਿੱਥੇ ਐਜੂਕੇਸ਼ਨ ਜਿਹੜੀ ਹੈ ਉਹ ਟੀਚਰ ਹੀ ਨਹੀਂ ਹੈ। ਜਿੱਦਾਂ ਹੁਣ ਕੁਝ ਚੱਬੇਵਾਲ ਦੇ ਕੁਝ ਬਲਾਕਸ ਨੇ, ਗੜ੍ਹਸ਼ੰਕਰ ਦੇ ਬਲਾਕ ਨੇ, ਉੱਥੇ ਟੀਚਰ ਲੋਕਲ ਅਵੇਲੇਬਲ ਹੀ ਨਹੀਂ ਹੈ। ਜਦੋਂ ਟੀਚਰ ਆਉਂਦਾ ਹੈ, ਉਹ ਮੇਰਾ ਖਿਆਲ ਕਿ 2 ਸਾਲ ਮਸੀਂ ਕੱਟਦਾ, ਉਸ ਤੋਂ ਟ੍ਰਾਂਸਫਰ ਕਰਾ ਕੇ ਚੱਲ ਜਾਂਦਾ। ਸੋ ਅਸੀਂ ਤਾਂ ਡਿਪਾਰਟਮੈਂਟ ਨੂੰ, ਸੀਐਮ ਸਾਹਿਬ ਨੂੰ ਵੀ ਕਿਹਾ ਵੀ ਕੁਝ ਕੰਢੀ ਦੇ ਸਿਸਟਮ ਦੀ ਜਿਹੜੀ ਪਾਲਿਸੀ ਹੈ, ਕੋਈ ਕੰਢੀ ਰੀਜਨ ਦੀ ਪਾਲਿਸੀ ਜਾਂ ਬਾਰਡਰ ਰੀਜਨ ਦੀ ਪਾਲਿਸੀ ਹੈ, ਜਿੱਥੇ ਟੀਚਰਸ ਨੂੰ ਘੱਟ ਤੋਂ ਘੱਟ ਬਾਈ ਰੋਟੇਸ਼ਨ 2-2 ਸਾਲ, 3-3 ਸਾਲ ਜਿਹੜਾ ਉਹ ਰੱਖੋ, ਤਾਂ ਕਿ ਜਿਹੜਾ ਇਹ ਹੈ ਵੀ ਟੀਚਰਸ ਦੀ ਕਮੀ ਨੂੰ ਪੂਰਾ ਕੀਤਾ ਜਾ ਸਕੇ। ਇਹ ਚਿੰਤਾਜਨਕ ਹੈ, ਕੁਝ ਸਕੂਲਾਂ 'ਚ ਹੈਗੀ ਹੈ ਪ੍ਰੋਬਲਮ। ਸੋ ਸਰਕਾਰ ਦੀ ਤਰਜੀਹ ਹੈ ਐਜੂਕੇਸ਼ਨ। ਸੋ ਸਰਕਾਰ ਤੁਹਾਡੇ ਕ੍ਰਿਟਿਸਿਜ਼ਮ ਨੂੰ ਵੀ ਸੁਣਦੀ ਵੀ ਹੈ ਤੇ ਆਪਾਂ ਉਹਨੂੰ ਹੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਤੇ ਸਰ, ਜਿਹੜੇ ਉੱਥੇ ਜਿਹੜੇ ਬੱਚੇ ਉੱਥੇ ਸ਼ਹਿਰ ਪੜ੍ਹਨ ਆਉਂਦੇ ਆ, ਕਾਫੀ ਲੰਮਾ ਸਫ਼ਰ ਪੈਂਦਾ, ਪੈਦਲ ਯਾਤਰਾ ਕਰਦੇ ਆ, ਸਰ ਉਹਦੇ ਸੰਬੰਧ ਵਿੱਚ ਕੀ ਸਰ ਤਿਆਰੀਆਂ ਕਰ ਰਹੇ ਆ?
ਕਿੱਥੋਂ ਕਿੱਥੇ ਆਉਂਦੇ?
ਕੋਟ ਪਟਿਆਲ ਤੋਂ ਸਰ ਹੁਸ਼ਿਆਰਪੁਰ ਤੱਕ ਪੜ੍ਹਨ ਆਉਂਦੇ ਆ, ਮਹਿੰਗਰੋਵਾਲ ਤੱਕ ਕੋਈ ਸਰਵਿਸ ਨਹੀਂ ਹੈਗੀ ਬਸ।
ਮੈਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਸੀ, ਪਰ ਇਸ ਦੇ ਲਈ ਜ਼ਰੂਰ ਇਹ ਤੇ ਪ੍ਰਬੰਧ ਕੀਤਾ ਜਾ ਸਕਦਾ, ਕੋਈ ਵੱਡਾ ਕੰਮ ਨਹੀਂ, ਬਿਲਕੁਲ ਕੀਤਾ ਜਾ ਸਕਦਾ।